ਪ੍ਰੋਗਰਾਮ Itehasic ate virasti safar ਦੇ ਦੌਰਾਨ ਅਸੀਂ ਪਹੁੰਚੇ ਹਾਂ gurudwara datansar sahib, ਜਿੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਇਸ ਸਥਾਨ ਦੇ ਉੱਤੇ ਗੁਰੂ ਸਾਹਿਬ ਅੰਮ੍ਰਿਤ ਵੇਲੇ ਜਦੋਂ ਦਾਤਨ ਕਰ ਰਹੇ ਸਨ ਤਾਂ ਜਿਹੜੇ ਮੁਗਲ ਸਿਪਾਹੀਆਂ ਦਾ ਇੱਕ ਭੇਜਿਆ ਸੂਹੀਆ ਨੂਰਦੀਨ, ਜਿਸ ਨੇ ਗੁਰੂ ਸਾਹਿਬ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਗੁਰੂ ਸਾਹਿਬ ਦੀ ਤਲਵਾਰ ਦੀ ਹੀ ਭੇਟ ਚੜ੍ਹ ਗਿਆ ਤੇ ਉਸ ਸਥਾਨ ਦੇ ਉੱਤੇ ਪਹੁੰਚਿਆ। ਗੁਰੂ ਸਾਹਿਬ ਨੇ ਉਹ ਇੱਥੇ ਦਾਤਨ ਵੀ ਬੀਜ ਦਿੱਤੀ, ਜਿਹੜਾ ਕਿ ਹੁਣ ਵੱਡਾ ਰੁੱਖ ਬਣ ਗਿਆ। ਆਓ ਕਰਵਾਉਂਦੇ ਹਾਂ ਤੁਹਾਨੂੰ ਦਰਸ਼ਨ ਇਸ ਪਾਵਨ ਸਥਾਨ ਦੇ। ਇਹ ਜਿਹੜਾ ਏਰੀਆ ਹੈ ਜਾਂ ਇਸ ਇਲਾਕੇ ਦੀ ਗੱਲ ਕਰਦੇ ਹਾਂ ਤਾਂ ਖਿਦਰਾਣੇ ਦੀ ਢਾਬ ਕਿਹਾ ਜਾਂਦਾ ਹੈ। ਖਿਦਰਾਣੇ ਦੀ ਢਾਬ ਤੇ ਜਦੋਂ 40 ਮੁਕਤਿਆਂ ਦੇ 40 ਸਿੰਘਾਂ ਦਾ ਜਦੋਂ ਯੁੱਧ ਹੁੰਦਾ ਹੈ, ਜੰਗ ਹੁੰਦੀ ਹੈ, ਤਾਂ ਗੁਰਦੁਆਰਾ ਟਿੱਬੀ ਸਾਹਿਬ ਵਾਲੀ ਸਥਾਨ ਦੇ ਉੱਤੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤੀਰਾਂ ਦੀ ਜਿਹੜੀ ਵਾਛੜ ਕਰਦੇ ਨੇ। ਤੇ ਇਹ ਜਿਹੜਾ ਸਥਾਨ ਹੈ, ਇਹ gurudwara datansar sahib ਹੈ। ਇਸ ਸਥਾਨ ਦੇ ਉੱਤੇ ਗੁਰੂ ਸਾਹਿਬ ਜਦੋਂ ਸਵੇਰੇ ਸਵੇਰੇ ਦਾਤਨ ਕਰ ਰਹੇ ਸਨ ਤਾਂ ਜਿਹੜਾ ਸੂਹੀਆ ਸੀ ਨੂਰਦੀਨ, ਜਿਸ ਦੀ ਕਬਰ ਵੀ ਬਾਹਰ-ਬਾਹਰ ਹੈ, ਗੁਰਦੁਆਰਾ ਸਾਹਿਬ ਦੇ ਬਾਹਰ-ਬਾਹਰ ਕਬਰ ਹੈ, ਜਿੱਥੇ ਕਿ ਜਿਹੜੀ ਸਿੱਖ ਸੰਗਤ ਆਉਂਦੀ ਹੈ ਉਹ ਪੰਜ ਪੰਜ ਜੁੱਤੀਆਂ ਨੂਰਦੀਨ ਦੀ ਕਬਰ ਦੇ ਉੱਤੇ ਮਾਰਦੀ ਹੈ। ਤਾਂ ਉਹ ਸਥਾਨ ਜਿਹੜਾ ਹੈ ਇਹ muktsar sahib ਦੀ ਧਰਤੀ ਦੇ ਉੱਤੇ ਹੈ, gurudwara datansar sahib ਹੈ। ਇਸ ਦੇ ਨਾਲ ਹੀ ਗੁਰਦੁਆਰਾ ਖੂਹ ਸਾਹਿਬ ਹੈ। ਇਸ ਤੋਂ ਇਲਾਵਾ ਟਿੱਬੀ ਸਾਹਿਬ ਗੁਰਦੁਆਰਾ, ਗੁਰਦੁਆਰਾ ਰਕਾਬਸਰ ਸਾਹਿਬ, ਜਿੱਥੇ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਘੋੜੇ ਦੀ ਰਕਾਬ ਟੁੱਟ ਗਈ ਸੀ। ਫਿਰ ਜਿਹੜਾ ਫਿਰ ਵੱਡਾ ਦਰਬਾਰ ਸਾਹਿਬ ਹੈ gurdwara shri tuti gandi sahib, ਉਸ ਦੇ ਨਾਲ ਹੀ ਜਿੱਥੇ ਸ਼ਹੀਦਗੰਜ ਸਾਹਿਬ ਹੈ, ਜਿੱਥੇ ਗੁਰੂ ਸਾਹਿਬਾਨ ਨੇ 40 ਮੁਕਤਿਆਂ ਦਾ ਅੰਤਿਮ ਸੰਸਕਾਰ ਆਪਣੇ ਹੱਥੀਂ ਕੀਤਾ ਸੀ। ਸੋ ਇਹ ਉਹ ਪਾਵਨ ਸਥਾਨ ਹੈ ਜਿੱਥੇ ਗੁਰੂ ਸਾਹਿਬ ਦਾਤਨ ਕਰ ਰਹੇ ਸਨ ਤੇ ਦਾਤਨ ਕਰਦਿਆਂ ਮੁਗਲ ਸਿਪਾਹੀ ਜਿਹੜੇ ਸਨ ਉਹਨਾਂ ਦੇ ਵੱਲੋਂ ਜਿਹੜਾ ਭੇਜਿਆ ਸੂਹੀਆ ਨੂਰਦੀਨ, ਉਹ ਗੁਰੂ ਸਾਹਿਬ ਦੇ ਉੱਤੇ ਹਮਲਾ ਕਰਨ ਲੱਗਾ ਤਾਂ ਗੁਰੂ ਸਾਹਿਬ ਨੇ ਜਿਹੜਾ ਵਾਰ ਸੰਭਾਲਦਿਆਂ ਨੂਰਦੀਨ ਨੂੰ ਨਾਲ ਦੀ ਨਾਲ ਹੀ ਝਟਕਾ ਦਿੱਤਾ। ਉਸ ਦੀ ਕਬਰ ਦੇ ਉੱਤੇ ਇੱਥੇ ਸਿੱਖ ਸੰਗਤਾਂ ਪਹੁੰਚ ਕੇ ਪੰਜ ਪੰਜ ਜੁੱਤੀਆਂ ਵੀ ਮਾਰਦੀਆਂ ਨਜ਼ਰ ਆਉਂਦੀਆਂ, ਉਹ ਵੀ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ। ਤੇ ਇਹ ਜਿਹੜਾ ਪਾਵਨ ਸਥਾਨ ਹੈ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਪ੍ਰੋਗਰਾਮ Itehasic ate virasti safar ਦੇ ਦੌਰਾਨ ਅਸੀਂ ਪਹੁੰਚੇ ਹਾਂ gurudwara datansar sahib, ਜਿੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਇਸ ਸਥਾਨ ਦੇ ਉੱਤੇ ਗੁਰੂ ਸਾਹਿਬ ਅੰਮ੍ਰਿਤ ਵੇਲੇ ਜਦੋਂ ਦਾਤਨ ਕਰ ਰਹੇ ਸਨ ਤਾਂ ਜਿਹੜੇ ਮੁਗਲ ਸਿਪਾਹੀਆਂ ਦਾ ਇੱਕ ਭੇਜਿਆ ਸੂਹੀਆ ਨੂਰਦੀਨ, ਜਿਸ ਨੇ ਗੁਰੂ ਸਾਹਿਬ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਗੁਰੂ ਸਾਹਿਬ ਦੀ ਤਲਵਾਰ ਦੀ ਹੀ ਭੇਟ ਚੜ੍ਹ ਗਿਆ ਤੇ ਉਸ ਸਥਾਨ ਦੇ ਉੱਤੇ ਪਹੁੰਚਿਆ। ਗੁਰੂ ਸਾਹਿਬ ਨੇ ਉਹ ਇੱਥੇ ਦਾਤਨ ਵੀ ਬੀਜ ਦਿੱਤੀ, ਜਿਹੜਾ ਕਿ ਹੁਣ ਵੱਡਾ ਰੁੱਖ ਬਣ ਗਿਆ। ਆਓ ਕਰਵਾਉਂਦੇ ਹਾਂ ਤੁਹਾਨੂੰ ਦਰਸ਼ਨ ਇਸ ਪਾਵਨ ਸਥਾਨ ਦੇ। ਇਹ ਜਿਹੜਾ ਏਰੀਆ ਹੈ ਜਾਂ ਇਸ ਇਲਾਕੇ ਦੀ ਗੱਲ ਕਰਦੇ ਹਾਂ ਤਾਂ ਖਿਦਰਾਣੇ ਦੀ ਢਾਬ ਕਿਹਾ ਜਾਂਦਾ ਹੈ। ਖਿਦਰਾਣੇ ਦੀ ਢਾਬ ਤੇ ਜਦੋਂ 40 ਮੁਕਤਿਆਂ ਦੇ 40 ਸਿੰਘਾਂ ਦਾ ਜਦੋਂ ਯੁੱਧ ਹੁੰਦਾ ਹੈ, ਜੰਗ ਹੁੰਦੀ ਹੈ, ਤਾਂ ਗੁਰਦੁਆਰਾ ਟਿੱਬੀ ਸਾਹਿਬ ਵਾਲੀ ਸਥਾਨ ਦੇ ਉੱਤੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤੀਰਾਂ ਦੀ ਜਿਹੜੀ ਵਾਛੜ ਕਰਦੇ ਨੇ। ਤੇ ਇਹ ਜਿਹੜਾ ਸਥਾਨ ਹੈ, ਇਹ gurudwara datansar sahib ਹੈ। ਇਸ ਸਥਾਨ ਦੇ ਉੱਤੇ ਗੁਰੂ ਸਾਹਿਬ ਜਦੋਂ ਸਵੇਰੇ ਸਵੇਰੇ ਦਾਤਨ ਕਰ ਰਹੇ ਸਨ ਤਾਂ ਜਿਹੜਾ ਸੂਹੀਆ ਸੀ ਨੂਰਦੀਨ, ਜਿਸ ਦੀ ਕਬਰ ਵੀ ਬਾਹਰ-ਬਾਹਰ ਹੈ, ਗੁਰਦੁਆਰਾ ਸਾਹਿਬ ਦੇ ਬਾਹਰ-ਬਾਹਰ ਕਬਰ ਹੈ, ਜਿੱਥੇ ਕਿ ਜਿਹੜੀ ਸਿੱਖ ਸੰਗਤ ਆਉਂਦੀ ਹੈ ਉਹ ਪੰਜ ਪੰਜ ਜੁੱਤੀਆਂ ਨੂਰਦੀਨ ਦੀ ਕਬਰ ਦੇ ਉੱਤੇ ਮਾਰਦੀ ਹੈ। ਤਾਂ ਉਹ ਸਥਾਨ ਜਿਹੜਾ ਹੈ ਇਹ muktsar sahib ਦੀ ਧਰਤੀ ਦੇ ਉੱਤੇ ਹੈ, gurudwara datansar sahib ਹੈ। ਇਸ ਦੇ ਨਾਲ ਹੀ ਗੁਰਦੁਆਰਾ ਖੂਹ ਸਾਹਿਬ ਹੈ। ਇਸ ਤੋਂ ਇਲਾਵਾ ਟਿੱਬੀ ਸਾਹਿਬ ਗੁਰਦੁਆਰਾ, ਗੁਰਦੁਆਰਾ ਰਕਾਬਸਰ ਸਾਹਿਬ, ਜਿੱਥੇ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਘੋੜੇ ਦੀ ਰਕਾਬ ਟੁੱਟ ਗਈ ਸੀ। ਫਿਰ ਜਿਹੜਾ ਫਿਰ ਵੱਡਾ ਦਰਬਾਰ ਸਾਹਿਬ ਹੈ gurudwara ਸ਼੍ਰੀ ਟੁੱਟੀ ਗੰਢੀ ਸਾਹਿਬ, ਉਸ ਦੇ ਨਾਲ ਹੀ ਜਿੱਥੇ ਸ਼ਹੀਦਗੰਜ ਸਾਹਿਬ ਹੈ, ਜਿੱਥੇ ਗੁਰੂ ਸਾਹਿਬਾਨ ਨੇ 40 ਮੁਕਤਿਆਂ ਦਾ ਅੰਤਿਮ ਸੰਸਕਾਰ ਆਪਣੇ ਹੱਥੀਂ ਕੀਤਾ ਸੀ। ਸੋ ਇਹ ਉਹ ਪਾਵਨ ਸਥਾਨ ਹੈ ਜਿੱਥੇ ਗੁਰੂ ਸਾਹਿਬ ਦਾਤਨ ਕਰ ਰਹੇ ਸਨ ਤੇ ਦਾਤਨ ਕਰਦਿਆਂ ਮੁਗਲ ਸਿਪਾਹੀ ਜਿਹੜੇ ਸਨ ਉਹਨਾਂ ਦੇ ਵੱਲੋਂ ਜਿਹੜਾ ਭੇਜਿਆ ਸੂਹੀਆ ਨੂਰਦੀਨ, ਉਹ ਗੁਰੂ ਸਾਹਿਬ ਦੇ ਉੱਤੇ ਹਮਲਾ ਕਰਨ ਲੱਗਾ ਤਾਂ ਗੁਰੂ ਸਾਹਿਬ ਨੇ ਜਿਹੜਾ ਵਾਰ ਸੰਭਾਲਦਿਆਂ ਨੂਰਦੀਨ ਨੂੰ ਨਾਲ ਦੀ ਨਾਲ ਹੀ ਝਟਕਾ ਦਿੱਤਾ। ਉਸ ਦੀ ਕਬਰ ਦੇ ਉੱਤੇ ਇੱਥੇ ਸਿੱਖ ਸੰਗਤਾਂ ਪਹੁੰਚ ਕੇ ਪੰਜ ਪੰਜ ਜੁੱਤੀਆਂ ਵੀ ਮਾਰਦੀਆਂ ਨਜ਼ਰ ਆਉਂਦੀਆਂ, ਉਹ ਵੀ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ। ਤੇ ਇਹ ਜਿਹੜਾ ਪਾਵਨ ਸਥਾਨ ਹੈ, ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ।